ਪਿਆਰੇ ਸਰੋਤਿਓ, ਅੱਜ ਆਪਾਂ ਇੰਡੀਅਨ ਫਿਲਾਸਫੀ ਦੇ ਚੈਪਟਰ ਪੜ੍ਹਦੇ ਹਾਂ, ਗੱਲ ਕਰਾਂਗੇ ਸਾਂਖਿਆ ਦਰਸ਼ਨ ਬਾਰੇ। ਸਾਂਖਿਆ ਦਰਸ਼ਨ ਵੈਦਿਕ ਵਿਚਾਰਧਾਰਾ ਵਿੱਚੋਂ ਇਕੱਲਾ ਦਰਸ਼ਨ ਹੈ, ਜਾਣੀ ਕਿ ਇੱਕੋ ਇੱਕ ਅਜਿਹਾ ਦਰਸ਼ਨ ਹੈ ਜੋ ਸ਼ੁਰੂ ਵਿੱਚ ਆਸਤਿਕ ਸੀ, ਪਰ ਬਾਅਦ ਵਿੱਚ ਬੁੱਧ ਦਰਸ਼ਨ ਦੇ ਪ੍ਰਭਾਵ ਹੇਠ ਇਹ ਨਾਸਤਿਕ ਵਿੱਚ ਤਬਦੀਲ ਹੋ ਗਿਆ, ਜਾਣੀ ਕਿ ਆਸਤਿਕ ਤੋਂ ਨਾਸਤਿਕ ਬਣ ਗਿਆ ਬੁੱਧ ਦਰਸ਼ਨ ਦੇ ਪ੍ਰਭਾਵ ਦਾ ਕਰਕੇ। ਇਹ ਯੋਗ ਦਰਸ਼ਨ ਦੇ ਸਮਾਨਾਂਤਰ ਦਰਸ਼ਨ ਹੈ, ਕਿਉਂਕਿ ਸਾਂਖਿਆ ਇੱਕ ਵਿਚਾਰਧਾਰਾ ਹੈ ਅਤੇ ਯੋਗ ਉਸ ਦਾ ਵਿਵਹਾਰਿਕ ਰੂਪ ਹੈ। ਇਸ ਦੇ ਮੋਢੀ ਕਪਿਲ ਸਨ। ਉਹਨਾਂ ਰਾਹੀਂ ਰਚਿਤ ਗ੍ਰੰਥ ਸਾਂਖਿਆ ਪ੍ਰਵਚਨ ਸੂਤਰ ਅਤੇ ਈਸ਼ਵਰ ਕ੍ਰਿਸ਼ਨਾ ਰਚਨਾ ਸਾਂਖਿਆ ਕਾਰਿਕਾ ਇਸ ਦੇ ਪ੍ਰਮੁੱਖ ਸਾਧਨ ਹਨ। ਹੁਣ ਸਾਂਖਿਆ ਸ਼ਬਦ ਸਾਂਖਿਆ ਤੋਂ ਉਤਪੰਨ ਹੋਇਆ ਹੈ, ਜਿਸ ਦਾ ਅਰਥ ਹੈ ਗਿਣਤੀ, ਨੰਬਰਸ, ਅਤੇ ਸਹੀ ਗਿਆਨ, ਰਾਈਟ ਨੌਲੇਜ। ਸ਼ੰਕਰ ਇਸ ਦਰਸ਼ਨ ਨੂੰ ਵੇਦਾਂਤ ਦਾ ਮੁੱਖ ਵਿਰੋਧੀ ਮੰਨਦਾ ਹੈ। ਸਾਂਖਿਆ ਦੀ ਵਿਚਾਰਧਾਰਾ ਸ਼ੁੱਧ ਰੂਪ ਵਿੱਚ ਦਵੈਤਵਾਦ ਹੈ, ਕਿਉਂਕਿ ਇਸ ਅਨੁਸਾਰ ਸੰਸਾਰ ਕੇਵਲ ਪੁਰਸ਼ ਅਤੇ ਪ੍ਰਕਿਰਤੀ ਦੇ ਆਧਾਰ ਤੇ ਚੱਲਦਾ ਹੈ। ਪ੍ਰਕਿਰਤੀ ਇਸ ਸੰਸਾਰ ਦੇ ਪਦਾਰਥਕ ਤੱਤਾਂ ਦੇ ਸਮੂਹ ਦਾ ਨਾਮ ਹੈ, ਜਦ ਕਿ ਸ਼ੁੱਧ ਆਤਮ ਚੇਤਨਤਾ ਨੂੰ ਪੁਰਸ਼ ਕਹਿੰਦੇ ਹਨ। ਪ੍ਰਕਿਰਤੀ ਇੱਕ ਹੈ, ਜਦ ਕਿ ਪੁਰਸ਼ ਅਨੇਕ ਹਨ। ਪ੍ਰਕਿਰਤੀ ਦੇ ਮੁੱਖ ਤਿੰਨ ਗੁਣ ਜਿਵੇਂ ਸੱਤਵ, ਰਜਸ ਤੇ ਤਮਸ ਹਨ। ਇਸ ਪ੍ਰਕਿਰਤੀ ਨਾਲ ਹੀ ਸੰਸਾਰ ਦਾ ਵਿਕਾਸ ਆਰੰਭ ਹੁੰਦਾ ਹੈ, ਜਿਸ ਵਿੱਚ ਮੁੱਖ 23 ਤੱਤ ਜਿਹੜੇ ਉਹ ਸ਼ਾਮਲ ਹੁੰਦੇ ਹਨ, ਜਿਨ੍ਹਾਂ ਵਿੱਚ ਪ੍ਰਕਿਰਤੀ ਅਤੇ ਪੁਰਸ਼ ਮਿਲਾ ਕੇ 25, ਜਾਣੀ ਕਿ 25 ਦਾ ਅੰਕੜਾ ਬਣਦਾ ਹੈ। ਕਾਰਨਤਾ ਦੇ ਸਿਧਾਂਤ ਸੰਬੰਧੀ ਇਸ ਦਾ ਵਿਚਾਰ ਸਕਾਰਾਤਮਕ ਹੈ, ਜਾਣੀ ਕਿ ਪੋਜ਼ਿਟਿਵ ਹੈ, ਕਿਉਂਕਿ ਇਹ ਸਤਕਾਰਜਵਾਦ ਵਿੱਚ ਵਿਸ਼ਵਾਸ ਕਰਦਾ ਹੈ। ਇਸ ਦੇ ਇਸ ਕਾਰਨਤਾ ਦੇ ਸਿਧਾਂਤ ਨੂੰ ਪ੍ਰਕਿਰਤੀ ਪ੍ਰਮਾਣਵਾਦ ਆਖਦੇ ਹਨ। ਸਾਂਖਿਆ ਪੁਰਸ਼ ਅਤੇ ਪ੍ਰਕਿਰਤੀ ਵਿੱਚ ਇੱਕ ਸਾਫ਼ ਅਤੇ ਸਪਸ਼ਟ ਦਵੈਤ ਸਿੱਧ ਕਰਦਾ ਹੈ। ਪੁਰਸ਼ ਦੀ ਅਨੇਕਤਾ ਦੇ ਵਿਚਾਰ ਕਾਰਨ ਇਸ ਨੂੰ ਅਨੇਕਵਾਦੀ ਆਤਮਵਾਦ, ਨਾਸਤਿਕ ਯਥਾਰਥਵਾਦ ਜਾਂ ਨਾ ਸਮਝੌਤੇਯੋਗ ਦਵੈਤਵਾਦ ਦਾ ਨਾਮ ਵੀ ਦੇ ਸਕਦੇ ਹਾਂ।
ਇਹ ਥੋੜ੍ਹੀ ਜਿਹੀ ਜਾਣਕਾਰੀ ਸੀ ਸਾਂਖਿਆ ਦਰਸ਼ਨ ਬਾਰੇ, ਇੰਡੀਅਨ ਫਿਲਾਸਫੀ ਦੇ ਜੋ ਵਿਕਾਸ ਦੀ ਆਪਾਂ ਗੱਲ ਕਰੀਏ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਯੋਗ ਫਿਲਾਸਫੀ ਦੀ, ਯੋਗ ਦਰਸ਼ਨ। ਯੋਗ ਦਰਸ਼ਨ ਸਾਂਖਿਆ ਦਰਸ਼ਨ ਦਾ ਵਿਵਹਾਰਿਕ ਰੂਪ ਹੈ, ਪਰ ਜਿੱਥੇ ਸਾਂਖਿਆ ਈਸ਼ਵਰ ਦੇ ਵਿਚਾਰ ਤੋਂ ਇਨਕਾਰ ਕਰਦਾ ਹੈ, ਉੱਥੇ ਯੋਗ ਦਰਸ਼ਨ ਇਸ ਦੇ 25 ਤੱਤਾਂ ਨੂੰ ਮੰਨਦਾ ਹੋਇਆ ਇਸ ਵਿੱਚ ਈਸ਼ਵਰ ਦਾ ਵਿਚਾਰ ਵੀ ਜੋੜਦਾ ਹੈ ਅਤੇ ਇਸ ਨੂੰ 26, ਯਾਨੀ ਕਿ 26 ਦਾ ਅੰਕੜਾ ਦਿੰਦਾ ਹੈ। ਸਾਂਖਿਆ 25 ਬਣਾਉਂਦਾ, 23 ਪ੍ਰਕਿਰਤੀ ਤੇ ਪੁਰਸ਼ 25, ਤਾਂ ਇਹ 26 ਬਣਾ ਦਿੰਦੇ ਆ, ਇੱਕ ਈਸ਼ਵਰ ਨੂੰ ਜੋੜ ਦਿੰਦੇ ਵਿੱਚ। ਇਹ ਸਾਂਖਿਆ ਦੇ ਬਾਕੀ ਸਭ ਸਿਧਾਂਤਾਂ ਨੂੰ ਤਾਂ ਮੰਨਦਾ ਹੈ, ਇਸ ਕਾਰਨ ਇਸ ਨੂੰ ਆਸਤਿਕ ਸਾਂਖਿਆ ਜਾਂ ਸੇਸ਼ਵਰਾ ਸਾਂਖਿਆ ਵੀ ਕਹਿੰਦੇ ਹਨ। ਯੋਗ ਦਰਸ਼ਨ ਦਾ ਮੁੱਖ ਸਰੋਤ ਪਤੰਜਲੀ ਰਾਹੀਂ ਰਚਿਤ ਯੋਗ ਸੂਤਰ ਹੈ। ਯੋਗ ਦਰਸ਼ਨ ਅੱਜ ਦੀ ਯੋਗਾ ਪ੍ਰਣਾਲੀ ਦਾ ਜਨਮਦਾਤਾ ਹੈ। ਇਸ ਵਿੱਚ ਯੋਗ ਦਾ ਅਰਥ ਹੈ ਜੁੜਨਾ, ਯੂਨੀਅਨ, ਭਾਵ ਆਤਮਾ ਦਾ ਪਰਮ ਆਤਮਾ ਨਾਲ ਜੁੜ ਜਾਣਾ। ਲੇਕਿਨ ਪਤੰਜਲੀ ਅਨੁਸਾਰ ਯੋਗ ਦਾ ਅਰਥ ਹੈ ਚਿੱਤ, ਚਿੱਤ ਮੀਨ ਚੇਤਨਾ ਤੋਂ ਚਿੰਤਾ ਨੂੰ ਹਟਾਉਣਾ। ਉਹਨਾਂ ਦੇ ਅਨੁਸਾਰ ਚਿੱਤ ਨੂੰ ਪੰਜ ਪ੍ਰਕਾਰ ਦੀਆਂ ਚਿੰਤਾਵਾਂ ਲੱਗ ਸਕਦੀਆਂ ਹਨ, ਜਿਨ੍ਹਾਂ ਨਾਲ ਪੰਜ ਪ੍ਰਕਾਰ ਦੇ ਹੀ ਦੁੱਖ ਪੈਦਾ ਹੁੰਦੇ ਹਨ, ਤੇ ਇਹਨਾਂ ਚਿੰਤਾਵਾਂ ਨੂੰ ਦੂਰ ਕਰਨ ਦੇ ਰਸਤੇ ਨੂੰ ਅਸ਼ਟਾਂਗ ਮਾਰਗ ਜਾਂ ਅੱਠ ਅੰਗੀ ਮਾਰਗ ਜਾਂ 8 ਫੋਲਡ ਪੈਥ ਜਿਹੜਾ ਉਹ ਕਹਿੰਦੇ ਹਨ, ਜਿਸ ਵਿੱਚ ਆਸਨ ਇੱਕ ਹੈ ਅਤੇ ਸਮਾਧੀ ਪ੍ਰਮੁੱਖ ਹੈ। ਯੋਗ ਈਸ਼ਵਰ ਦੇ ਵਿਚਾਰ ਵਿੱਚ ਵਿਸ਼ਵਾਸ ਕਰਦਾ ਹੈ। ਇਸ ਨੂੰ ਚਾਰਵਾਕ ਤੋਂ ਇਲਾਵਾ ਸਭ ਦਰਸ਼ਨ ਮਾਨਤਾ ਦਿੰਦੇ ਹਨ, ਕਿਉਂਕਿ ਇਹ ਇੱਕ ਆਤਮਿਕ ਅਨੁਸ਼ਾਸਨ ਦੀ ਪੈਰਵੀ ਕਰਦਾ ਹੈ। ਜਿੱਥੇ ਇਹ ਸਾਂਖਿਆ ਦੇ ਤੱਤ ਵਿਗਿਆਨ ਦੀ ਆਧਾਰਸ਼ਿਲਾ ਹੈ, ਉੱਥੇ ਇਹ ਮਨੁੱਖ ਦੇ ਸਹੀ ਸਰੂਪ ਦੀ ਪਹਿਚਾਣ ਅਤੇ ਆਤਮ ਸੰਜਮ ਅਤੇ ਸ਼ੁੱਧਤਾ ਦਾ ਵਿਵਹਾਰਿਕ ਰਸਤਾ ਹੈ। ਕੱਲ੍ਹ ਨੂੰ ਆਪਾਂ ਗੱਲ ਕਰਾਂਗੇ ਮੀਮਾਂਸਾ ਦਰਸ਼ਨ, ਕਿ ਮੀਮਾਂਸਾ ਦਰਸ਼ਨ ਦੀ ਵੀ ਥੋੜ੍ਹੀ ਜਿਹੀ ਜਾਣਕਾਰੀ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ, ਤੇ ਵੇਦਾਂਤ ਦਰਸ਼ਨ, ਉਸ ਤੋਂ ਬਾਅਦ ਫਿਰ ਅਵੈਦਿਕ ਦਰਸ਼ਨ ਜਿਹੜੇ ਆ ਜਾਣੇ ਨੇ, ਉਹਨਾਂ ਦੀ ਵੀ ਗੱਲ ਕਰਾਂਗੇ। ਅੱਜ ਇੰਨਾ ਹੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ, ਮਿਹਰਬਾਨੀ।